ਇਹਦਾ ਦੋਸਤ ਕਿਹੜਾ ਦੁਸ਼ਮਣ ਸੀਗਾ, ਉਹਦੇ ਨਾਲ ਹੀ ਸੀਗਾ 2 ਦਿਨ। ਸਾਡੇ ਘਰੇ ਆਇਆ ਹੀ ਨਹੀਂ, ਸਾਨੂੰ ਦੇਖਿਆ ਹੀ ਨਹੀਂ। ਉਹ ਮਾਰਤਾ, ਉਹ ਚਾਕੂ ਮਾਰਤਾ, ਗੰਡਾਸਾ ਮਾਰਤਾ, ਪਤਾ ਨਹੀਂ ਕੀ ਕੀਤਾ ਹੈਗਾ। ਪੁਲਿਸ ਕਹਿੰਦੇ ਇੱਟ ਮਾਰ ਕੇ ਮਾਰਤਾ। ਦੇ ਚੱਕੇ ਗਹਿਰੇ ਨੇ।
ਨਾਮ ਹੈ?
ਮੇਰਾ ਨਾਮ ਸਤਪਾਲ ਹੈ ਜੀ, ਮੈਂ ਇਹਦਾ ਵੱਡਾ ਭਾਈ ਹਾਂ ਜੀ।
ਹਾਂ, ਕੀ ਗੱਲਬਾਤ ਹੋਈ ਅੱਜ, ਕਿਉਂ ਨਹੀਂ ਕੋਈ ਸੰਸਕਾਰ ਕਰ?
ਇਹ ਕੋਈ ਆਪਣੀ ਪਿਛਲੀ ਦੁਸ਼ਮਣੀ ਤੀ, ਕੋਈ ਗੱਲਬਾਤ ਇਹੋ ਜਿਹੀ ਹੈ ਨਹੀਂ ਤੀਗੀ। ਇਹ ਪਤਾ ਨਹੀਂ ਕੀ ਚੱਕਰ ਪਿਆ। ਇਹ ਕੰਮ ਤੇ ਆ ਰਿਹਾ ਸੀ ਸਵੇਰੇ ਤੇ ਜਿਹੜਾ ਸ਼ੁਭਮ ਦਾ ਨਾਮ ਦਾ ਮੁੰਡਾ ਹੈ, ਉਹ ਇਹਨੂੰ ਕੰਮ ਤੇ ਜਾਣ ਤੋਂ ਰੋਕ ਲਿਆ ਹੈ। ਇਹ ਆਪਦੇ ਨਾਲ ਪਤਾ ਨਹੀਂ ਇਹ ਦਾਰੂ ਦੇ ਚੱਕਰਾਂ 'ਚ ਪੀਣ ਖਾਣ ਲਈ ਇਹ ਲੈ ਗਿਆ ਇਹਨੂੰ। ਪਤਾ ਨਹੀਂ ਕੀ ਅੰਦਰ ਅੰਦਰ ਇਹਨਾਂ ਦੇ ਅੰਦਰ ਚੱਲ ਰਿਹਾ ਸੀਗਾ ਤੇ ਇਹਨੂੰ ਚੰਗੀ ਤਰ੍ਹਾਂ ਦਾਰੂ ਦੂਰੂ ਪਿਲਾ ਕੇ ਜਾਂ ਹੋਰ ਕੁਝ।
ਉਹਦੀ ਮੈਡਮ ਵੀ ਗਈ ਸੀ ਉਹਨੂੰ ਲਿਜਾਣ ਵਾਸਤੇ ਵੀ ਚੱਲ ਕੇ, ਉਹਨੇ ਜਾਣ ਨਹੀਂ ਦਿੱਤਾ।
ਹਾਂ, ਤੇ ਉਹਦੀ ਘਰ ਵਾਲੀ ਉਹਦੀ ਘਰ ਮ੍ਰਿਤਕ ਦੀ ਘਰ ਵਾਲੀ ਇਹਨੂੰ ਲੈ ਕੇ ਆਉਣ ਲੱਗ ਰਹੀ ਸੀ ਤਾਂ ਉਹਨੇ ਲੈ ਕੇ ਆਉਣ ਨਹੀਂ ਦਿੱਤਾ। ਇਹ ਕਹਿੰਦਾ ਮੈਂ ਤੁਸੀਂ ਜਾਓ, ਮੈਂ ਘਰੇ ਭੇਜ ਦੂੰਗਾ ਜਾਂ ਕੰਮ ਤੇ ਭੇਜ ਦੂੰਗਾ। ਉਹਨੇ ਕੰਮ ਤੇ ਹੀ ਨਹੀਂ ਭੇਜਿਆ, ਨਾ ਘਰੇ ਭੇਜਿਆ।
ਜੇ ਹੁਣ ਪੁਲਿਸ ਵੱਲੋਂ ਮਾਮਲਾ ਤਾਂ ਦਰਜ ਕਰ ਲਿਆ ਗਿਆ, ਫੇਰ ਕੀ ਕਾਰਨ ਵੀ ਤੁਸੀਂ ਕਿਉਂ ਨਹੀਂ ਸੰਸਕਾਰ ਕਰ ਰਹੇ?
ਪੁਲਿਸ ਵਾਲੇ ਕਹਿੰਦੇ ਨੇ ਵੀ ਇਹ ਇੱਟ ਨਾਲ ਮਾਰਿਆ ਹੋਇਆ। ਅਸੀਂ ਕਹਿੰਦੇ ਹਾਂ ਵੀ ਇਹ ਇੱਟਾਂ ਨਾਲ ਨਹੀਂ ਮਾਰਿਆ।
ਪਰ ਜਿਹੜਾ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ, ਜਿਹੜਾ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ, ਪੁਲਿਸ ਨੇ ਤਾਂ ਉਹ ਜਿਹੜਾ ਆਪਣਾ ਕਤਲ ਦਾ ਹੀ ਪਰਚਾ ਦਰਜ ਕੀਤਾ ਤੇ ਗ੍ਰਿਫਤਾਰੀ ਵੀ ਹੋ ਗਈ, ਫਿਰ ਉਸ ਤੋਂ ਬਾਅਦ ਕੀ ਰਹਿ ਗਿਆ?
ਹਾਂਜੀ, ਗ੍ਰਿਫਤਾਰੀ ਵੀ, ਗ੍ਰਿਫਤਾਰੀ 'ਚ ਦੋ ਬੰਦੇ ਨੇ ਜੀ,
ਗ੍ਰਿਫਤਾਰੀ ਇੱਕ ਬੰਦੇ ਦੀ ਹੋਈ ਹੈ।
ਅੱਛਾ।
ਉਹ 'ਚ ਇੱਕ ਦਾ ਨਾਂ ਪਾਇਆ, ਇੱਕ ਦਾ ਨਹੀਂ ਪਾਇਆ ਜੀ।
ਹਾਂ।
ਜਿਹੜੇ ਬੰਦੇ ਮੌਕੇ ਤੇ
ਕੀ ਵਜ੍ਹਾ ਵੀ ਉਹ ਨਹੀਂ ਪਾਇਆ?
ਹਾਂ।
ਹੈਗੇ ਸੀ, ਦੋ ਬੰਦੇ ਤਾਂ ਹੈਗੇ ਹੀ ਨੇ।
ਜਿਹੜਾ ਦੋਸ਼ੀ ਜਿਹਦਾ ਨਾਮ ਪਾਇਆ, ਉਹ ਕਹਿੰਦਾ ਵੀ ਇਹਨੇ ਵੀ ਮਾਰਿਆ ਹੈਗਾ, ਪਰ ਉਹਦਾ ਨਾਮ ਨਹੀਂ ਦਿੱਤਾ ਜਾ ਰਿਹਾ ਹੈਗਾ।
ਕੌਣ ਆ, ਉਹਦਾ ਕੀ ਨਾਮ ਹੈ?
ਉਹਦਾ ਨਾਮ ਸ਼ੁਭਮ ਹੈ,
ਉਹਦਾ ਨਾਮ ਸੁਮਾ, ਜਿਹਨੂੰ ਨਹੀਂ ਪਾ ਰਿਹਾ ਜੀ,
ਜਿਹਨੂੰ ਨਹੀਂ ਪਾਇਆ।
ਜਿਹਨੂੰ
ਨਹੀਂ ਪਾ ਰਹੇ।
ਹੁਣ ਗ੍ਰਿਫਤਾਰ ਕਿਹਨੂੰ ਕੀਤਾ
ਸਿਰਫ ਗਵਾਹ ਬਣਾਇਆ ਗਿਆ।
ਹੁਣ ਵਿੱਕੀ
ਗਿਆ?
ਉਹ ਵਿੱਕੀ ਨਾਮ ਦਾ ਕੋਈ ਮੁੰਡਾ ਹੈਗਾ, ਕੋਈ ਵਿੱਕੀ ਨਾਮ ਦਾ।
ਨੂੰ ਜੀ। ਹਾਂ, ਉਹ ਸੰਤ ਨਗਰ 'ਚ ਹੀ ਰਹਿੰਦਾ, ਕਿਰਾਏ ਤੇ ਰਹਿੰਦਾ ਜੀ।
ਕਤਲ ਦਾ ਕਾਰਨ ਕੋਈ ਵੀ ਨਹੀਂ ਹੈ।
ਕੁਛ ਵੀ ਨਹੀਂ ਹੈਗਾ ਜੀ।
ਕੋਈ
ਮੇਰਾ ਨਾਮ ਬੁੱਧੀ ਰਾਮ ਹੈ ਜੀ, ਮੈਂ ਇਹਦਾ ਵੱਡਾ ਭਾਈ ਹਾਂ ਸਾਰਿਆਂ ਨਾਲੋਂ।
ਹਾਂ, ਕੀ ਅੱਜ ਤੋਂ ਸੰਸਕਾਰ ਨਹੀਂ ਕਰ ਰਹੇ, ਕੀ ਕਾਰਨ?
ਸੰਸਕਾਰ ਉਹ ਕਤਲ ਕਰਕੇ ਉਹਦਾ ਮਾਰਤਾ। ਇੱਕ ਬੰਦੇ ਦਾ ਨਾਮ ਦਿੱਤਾ, ਇੱਕ ਬੰਦੇ ਦਾ ਨਾਮ ਨਹੀਂ ਦਿੱਤਾ, ਉਹਨੂੰ ਪੁਲਿਸ ਨੇ ਗਵਾਹ ਬਣਾ ਲਿਆ।
ਹਾਂ,
ਉਹ ਕਹਿੰਦੇ ਵੀ ਹਾਂ ਇਹਨੇ ਦੇਖਿਆ, ਇਹਨੇ ਮਾਰਿਆ ਹੈਗਾ।
ਯਾਨੀ ਕਿ ਤੁਹਾਨੂੰ ਐ ਵੀ ਜਿਹਨੂੰ ਪੁਲਿਸ ਨੇ ਗਵਾਹ ਬਣਾਇਆ ਉਹਨੇ ਵੀ ਕਤਲ ਕੀਤਾ।
ਉਹਦੀ ਪੂਰੀ ਸਾਜ਼ਿਸ਼ ਹੈ ਉਸਦੀ, ਉਹ ਨਾਲ ਹੈ, ਉਹ ਨਾਲ ਹੈ।
ਅੱਛਾ,
ਨਾਲ ਹੀ ਲੈ ਕੇ ਗਏ ਸੀ ਉਹ।
ਇਹ ਇੱਕ ਉਹ ਨਾਲ ਹੈਗਾ, ਸਾਨੂੰ ਪਤਾ।
ਤੁਹਾਨੂੰ ਕਿੱਦਾਂ ਲੱਗਦਾ ਕਿ ਉਹ ਵੀ ਨਾਲ ਹੈ, ਕੀ ਕਾਰਨ?
ਉਹ ਸਾਰੀ ਰਾਤ ਉਹਦੇ ਘਰੇ ਸੀਗਾ, ਸਵੇਰੇ ਵਾਪਸ ਨਹੀਂ ਆਇਆ ਘਰੇ, ਕਿਤੇ ਠੇਕੇ ਤੇ ਮਿਲ ਗਿਆ ਉਹਨੂੰ, ਕਹਿੰਦੇ ਤਾਂ ਬਾਅਦ ਚ ਚਲਾ ਗਿਆ ਉਹਦੇ ਲਵੇ, ਦਾਰੂ ਦੂਰੂ ਪੀਤੀ, ਫੇਰ ਰੱਜ ਕੇ ਪਲਾਤੀ।
ਉਹ ਵੀ ਨਾਲ ਲੈ
ਜਿੱਥੇ ਲਿਜਾ ਕੇ ਮਾਰਿਆ ਉਹ ਸੁੰਨਾ ਏਰੀਆ ਬਿਲਕੁਲ, ਕੋਈ ਵੀ ਨਹੀਂ ਹੈ,
ਉਹਦੀ ਘਰ
ਲੜਾਈ ਦਾ ਕਾਰਨ ਕੀ ਹੈ?
ਕੋਈ ਕਾਰਨ ਨਹੀਂ।
ਸਵੇਰੇ ਘਰ ਵਾਲੀ
ਉਹਦੀ ਮਿਸਿਸ ਉਹਨੂੰ ਸਵੇਰੇ ਲੈਣ ਗਈ, ਉਹ ਸਾਰੇ ਦੋਨੇ ਤਿੰਨੇ ਜਾਣੇ ਮੌਜੂਦ ਸੀਗੇ। ਉਹ ਕਹਿੰਦੀ ਘਰੇ ਚੱਲ, ਆਪਣੇ ਘਰ ਵਾਲੇ ਨੂੰ ਕਹਿੰਦੀ ਘਰੇ ਚੱਲ। ਉਹ ਕਹਿੰਦਾ ਸ਼ੁਭਮ ਨਾਂ ਦਾ ਮੁੰਡਾ ਵੀ ਮਾਮੀ ਤੁਸੀਂ ਜਾਓ, ਮੈਨੂੰ ਲੈ ਕੇ ਆਉਣਾ, ਮੈਂ ਘਰੇ ਛੱਡ ਦੂੰਗਾ ਜਾਂ ਕੰਮ ਤੇ ਭੇਜ ਦੂੰਗਾ। ਉਸ ਤੋਂ ਬਾਅਦ ਡੇਢ ਦੋ ਘੰਟਿਆਂ ਬਾਅਦ ਸਾਨੂੰ ਫੋਨ ਆਇਆ, ਉਹਦੇ ਭਾਈ ਦਾ ਕਰਿਆ ਫੋਨ, ਉਹ ਸ਼ੁਭਮ ਦੇ ਭਾਈ ਦਾ, ਵਿੱਕੀ ਨੇ ਫੋਨ ਕੀਤਾ। ਕੀ ਨਾਮ ਆ ਉਹਦਾ?
ਵਿੱਕੀ ਹੈ।
ਵਿੱਕੀ ਨੇ ਫੋਨ ਕੀਤਾ, ਮੇਰੇ ਭਤੀਜੇ ਨੂੰ ਕੀਤਾ ਹੈਗਾ ਕਿਸੇ ਨੂੰ ਵੀ ਅਜੇ ਦੀ ਲੜਾਈ ਹੋ ਗਈ, ਮਾਰਿਆ ਉਹਨੂੰ ਕਿਸੇ ਨੇ।
ਉਹਨੂੰ ਐ ਕੀਤਾ 2 ਘੰਟਿਆਂ ਬਾਅਦ, ਉਸ ਤੋਂ ਬਾਅਦ ਜਾ ਕੇ ਲੱਭਿਆ, ਲੱਭਾ ਨਹੀਂ ਮੇਰੇ ਭਤੀਜੇ ਨੂੰ। ਫਿਰ ਉਹਨੇ ਦੁਬਾਰਾ ਫੋਨ ਕਰਕੇ ਆਪ ਐਕਟਿਵਾ ਲੈ ਕੇ ਆਇਆਗਾ, ਉਹਨੂੰ ਲੈ ਗਿਆ ਮੌਕੇ ਦੀ ਜਗ੍ਹਾ ਤੇ। ਉਸ ਟਾਈਮ ਸਾਹ ਚੱਲ ਰਹੇ ਸੀ ਦੋ ਚਾਰ ਹੀ। ਉਹਦੀ ਮਿਸਿਜ, ਮੇਰਾ ਭਤੀਜਾ ਤੇ ਉਹ
ਵਿੱਕੀ ਨਾਮ ਦਾ, ਸ਼ੁਭਮ ਨਾਮ ਦਾ ਭਾਈ ਦਾ।
ਵਿੱਕੀ ਨਾਂ ਦਾ ਮੁੰਡਾ, ਸ਼ੁਭਮ ਦਾ ਭਾਈ, ਉਹ ਲੈ ਕੇ ਗਏ ਨੇ ਸੀਬੀਆਈ ਲਵੇ। ਸੀਬੀਆਈ ਹਸਪਤਾਲ ਚ ਉਹਨਾਂ ਨੇ ਜਵਾਬ ਦੇਤਾ। ਸਰਕਾਰੀ ਚ ਲੈ ਕੇ ਜਾ ਰਹੇ ਸੀ, ਰਸਤੇ 'ਚ ਡੈਥ ਹੋ ਚੁੱਕੀ ਸੀਗੀ। ਉੱਥੇ ਹਸਪਤਾਲ 'ਚ ਪਹੁੰਚ ਕੇ ਕਨਫਰਮ ਕਰਤਾ ਵੀ ਇਹ ਪੂਰਾ ਹੋ ਚੁੱਕਿਆ।
ਹੁਣ ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਪੂਰਾ ਦਿੱਤਾ ਜਾਵੇ, ਜਿਹੜੇ ਬੰਦੇ ਸ਼ਾਮਲ ਨੇ ਉਹਨਾਂ ਨੂੰ ਸਾਰਿਆਂ ਨੂੰ ਫਾਂਸੀ ਹੋਵੇ।
ਇਹਦੇ ਜੀ ਮੁਕੱਦਮਾ ਨੰਬਰ 222/25 ਹੈ ਜੀ, ਅਧੀਨ ਧਾਰਾ ਪੁਰਾਣੀ 302 BNS, 103 1 BNS ਤਹਿਤ ਦਰਜ ਹੋਇਆ ਜੀ ਥਾਣਾ ਸਿਟੀ ਸੰਗਰੂਰ 'ਚ। ਉਹਦੇ 'ਚ ਇਹਨਾਂ ਨੇ ਪਹਿਲਾਂ ਇੱਕ ਬੰਦੇ ਦਾ ਨਾਂ ਲਿਖਾਇਆ ਸੀਗਾ ਤੇ ਉਹਦੀ ਮੁਕੱਦਮਾ ਦਰਜ ਕਰਕੇ ਅਸੀਂ ਗ੍ਰਿਫਤਾਰੀ ਪਾ ਲਈ ਸੀ। ਅੱਜ ਇਹਨਾਂ ਨੂੰ ਕੁਛ ਕਿਹਾ ਗਿਆ ਕਿ ਅਸੀਂ ਹੋਰ ਬਿਆਨ ਲਿਖਾਉਣਾ ਚਾਹੁੰਦੇ ਹਾਂ, ਤਾਂ ਜੋ ਵੀ ਇਹ ਬਿਆਨ ਲਿਖਾਉਣਗੇ ਉਸ ਦੀ ਅਗਲੀ ਤਫਤੀਸ਼ ਕੀਤੀ ਜਾਏਗੀ ਬਿਆਨ ਲਿਖ ਕੇ ਜੀ।
ਯਾਨੀ ਕਿ ਪਹਿਲਾਂ ਮਾਮਲਾ ਦਰਜ ਹੋ ਚੁੱਕਿਆ ਜੀ?
ਹਾਂਜੀ, ਮਾਮਲਾ ਦਰਜ ਹੋ ਚੁੱਕਾ ਜੀ ਪਹਿਲਾਂ।
ਪਹਿਲਾਂ ਕਿੰਨੇ ਵਿਅਕਤੀਆਂ ਖਿਲਾਫ ਤੇ ਹੁਣ?
ਪਹਿਲਾਂ ਇੱਕ ਵਿਅਕਤੀ ਖਿਲਾਫ ਹੈ ਜੀ। ਹੁਣ ਇਹ ਸਟੇਟਮੈਂਟ ਲਿਖਾ ਰਹੇ ਨੇ, ਉਸ ਤੋਂ ਬਾਅਦ ਦੱਸ ਦਾਂਗੇ ਵੀ ਇਹ ਕਿੰਨੇ ਜਣਿਆਂ ਦਾ ਨਾਂ ਲਿਖਾ ਰਹੇ ਨੇ ਜੀ।